ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾਇਆ ਸੀ ਕਿ ਰਾਜਪੁਰੇ ਦਾ ਗਗਨ ਚੌਂਕ ਤੋਂ ਜਿਹੜਾ ਟਾਹਲੀ ਵਾਲੇ ਚੌਂਕ ਨੂੰ ਰਸਤਾ ਜਾਂਦਾ, ਉਹ ਬਲੌਕ ਕੀਤਾ ਹੋਇਆ ਹੈ। ਉਸ ਰਸਤੇ ਨੂੰ ਲੈ ਕੇ ਬੰਦ ਕਰਨ ਤੋਂ ਬਾਅਦ 15 ਤੋਂ ਲਗਭਗ 20 ਦਿਨ ਹੋ ਚੁੱਕੇ ਨੇ ਅੱਜ ਕੱਲ੍ਹ ਅੱਜ ਉਸ ਨੂੰ ਬੰਦ ਕੀਤੇ ਨੂੰ। ਤੇ ਹੁਣ ਜਿਹੜਾ ਰਸਤਾ ਉਹ ਅੰਡਰਪਾਸ ਦੇ ਦੋ ਅੰਡਰਪਾਸ ਬਣੇ ਨੇ, ਉਧਰੋਂ ਲੋਕ ਜਾਂਦੇ ਨੇ, ਆਉਂਦੇ ਨੇ ਤੇ ਉੱਥੇ ਨੂੰ ਬੜ ਬੜੀਆਂ ਗੱਡੀਆਂ ਲੰਘਦੀਆਂ ਨੇ ਤੇ ਬੜ ਬੜੀਆਂ ਗੱਡੀਆਂ ਨਾਲ ਜਾਮ ਲੱਗ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਦੱਸਣ ਲੱਗੇ ਹਾਂ ਉੱਥੇ ਦੀ ਦਾਸਤਾਨ ਕਿ ਅੱਜ ਐਸਾ ਕੰਮ ਹੋਇਆ ਕਿ ਸਕੂਲਾਂ ਦੀਆਂ ਜੋ ਬੱਸਾਂ ਨੇ, ਜੋ ਵੈਨਾਂ ਨੇ, ਬੜ ਬੜੀਆਂ ਬੱਸਾਂ ਲੰਘਦੀਆਂ ਨੇ ਉੱਥੇ ਨੂੰ ਤੇ ਸਕੂਲਾਂ ਦੀਆਂ ਵੈਨਾਂ, ਕੈਬ ਵੈਨਾਂ ਜਿਹੜੀਆਂ ਲੰਘਦੀਆਂ ਨੇ, ਕੈਬ ਵੈਨਾਂ ਦੇ ਵਿੱਚ ਅਸੀਂ ਉੱਥੇ ਦੇਖਿਆ ਕਿ ਜਾਮ ਦੇ ਵਿੱਚ ਫਸੇ ਹੋਏ ਇੱਕ ਇੱਕ ਕੈਬ ਵੈਨ ਦੇ ਵਿੱਚ, ਜਿਸ ਦੇ ਵਿੱਚ ਕਿ ਤਕਰੀਬਨ 8 ਸਵਾਰੀਆਂ ਬੈਠਦੀਆਂ ਨੇ। 8 ਦੀ ਜਗ੍ਹਾ ਅਗਰ ਬੱਚੇ ਆਪਾਂ ਬਿਠਾਈਏ ਤਾਂ ਬੱਚੇ 10 ਤੋਂ 12 ਬੈਠ ਜਾਣਗੇ ਜਾਂ 13 ਬੈਠ ਜਾਣਗੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜੇਕਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਸਾਹਮਣੇ ਤਸਵੀਰ ਦੇ ਵਿੱਚ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਸਕਰੀਨ ਦੇ ਉੱਤੇ, ਦੂਜੀ ਸਕਰੀਨ ਤੇ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹਦੇ ਵਿੱਚ ਕਿ ਬੱਸ ਜਿਹੜੀ ਕੈਬ ਆ, ਉਹ ਕੈਬਾਂ ਦੇ ਵਿੱਚ 25-25 ਬੱਚੇ ਭਰੇ ਹੋਏ ਨੇ। ਉਹਨਾਂ ਦਾ ਪ੍ਰਸ਼ਾਸਨ ਹੈ ਜਿਹੜਾ, ਉਹ ਵੀ ਇਸ ਵੱਲ ਬੜਾ ਘੱਟ ਧਿਆਨ ਦੇ ਰਿਹਾ। ਗਗਨ ਚੌਂਕ ਤੇ ਤਾਂ ਉਹਨਾਂ ਵੱਲੋਂ ਇੱਕ ਨਾਕਾ ਲਗਾਇਆ ਗਿਆ, ਚੈਕਿੰਗ ਹੋ ਰਹੀ ਹੈ, ਜਿਸ ਨੂੰ ਦੇਖ ਕੇ ਥੋੜਾ ਜਿਹਾ ਹੋਰ ਦੱਸ ਦਈਏ ਕਿ ਜਿਹੜੀਆਂ ਕੈਬਾਂ ਨੇ, ਕੈਬਾਂ ਦੇ ਵਿੱਚ 25-25 ਬੱਚੇ ਭਰੇ ਨੇ ਤੇ ਜਾਮ ਦੇ ਵਿੱਚ ਫਸੇ ਨੇ। ਕੈਬ ਦੇ ਵਿੱਚ ਗਰਮੀ ਦਾ ਮੌਸਮ ਇੰਨਾ ਹੈ ਕਿ ਬੱਚੇ ਬੱਸ ਦੇ ਵਿੱਚ ਜਿਹੜੇ ਫਸੇ ਹੋਏ ਨੇ, ਕੈਬ ਦੇ ਵਿੱਚ ਫਸੇ ਨੇ, ਜਿਵੇਂ ਕਿ ਲਾਈਨਾਂ ਲੱਗ ਜਾਂਦੀਆਂ ਨੇ ਉੱਥੇ ਕਿ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ, ਤੇ ਕੈਬਾਂ ਵਾਲੇ ਸੱਜੇ ਖੱਬੇ ਮੋੜਨ ਦੀ ਕਰਦੇ ਨੇ ਤੇ ਇੱਕ ਦੂਜੇ ਨਾਲ ਐਕਸੀਡੈਂਟ ਤੱਕ ਹੋਣ ਦੀ ਨੌਬਤ ਪਹੁੰਚ ਜਾਂਦੀ ਹੈ। ਅੱਜ ਸਾਡੇ ਸਾਹਮਣੇ ਇੱਕ ਸਵਿਫਟ ਗੱਡੀ ਨੂੰ ਕੈਬ ਨੇ ਠੋਕ ਦਿੱਤਾ ਸੀ ਤੇ ਉੱਥੇ ਕਾਫੀ ਦੇਰ ਤੱਕ ਉਹਨਾਂ ਨੂੰ ਖੜਨਾ ਪਿਆ, ਖੜੇ ਰਹੇ ਨੇ ਤੇ ਉਹ ਤੋਂ ਬਾਅਦ ਅੱਗੇ ਕੈਬ ਨੇ ਇੱਕ ਹੋਰ ਮੋਟਰਸਾਈਕਲ ਵਾਲੇ ਨੂੰ ਮਾਰਨ ਦੀ ਮਤਲਬ ਵੱਜਣ ਦੀ ਕੋਸ਼ਿਸ਼ ਕੀਤੀ ਉਸ ਦੇ ਨਾਲ ਕਿ ਅਚਾਨਕ ਕਿ ਉਸ ਤੋਂ ਬਾਅਦ ਉੱਥੇ ਵੀ ਜਾਮ ਲੱਗ ਗਿਆ, ਮਤਲਬ ਐਵੇਂ ਜਾਮ ਲੱਗਦਾ ਨੇ। ਉਹਦੇ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਤੇ ASI Gurbachan ਜੀ ਨੇ, ਉਹਨਾਂ ਨਾਲ ਗੱਲਬਾਤ ਕਰਾ ਦਿੰਦੇ ਤੁਹਾਡਾ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹਾਂ।
ਸਰ, ਜਿਹੜੀ ਇਹ ਚੈਕਿੰਗ ਹੋ ਰਹੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਮਾਨਯੋਗ SSP ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਮੁਤਾਬਕ ਤੇ DSP traffic ਸਰਦਾਰ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਸਾਰੇ ਜ਼ਿਲ੍ਹੇ ਭਰ 'ਚ ਜੀ ਸਕੂਲ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ। ਜਿਸ ਤੇ ਕੀ ਹੈ ਕਿ ਜਿਸ ਤਰ੍ਹਾਂ ਕਿ ਦੇਖੋ ਕਿ ਕਈ ਇਹ ਬੱਸਾਂ ਨੇ ਜੀ ਜਿਨ੍ਹਾਂ ਦੇ ਕੋਲ ਫਿਟਨੈਸ ਨਹੀਂ, ਸਰਟੀਫਿਕੇਟ ਨਹੀਂ ਹੈ, ਇੰਸ਼ੋਰੈਂਸ ਨਹੀਂ ਹੈ ਔਰ ਬੱਚਿਆਂ ਦੀ ਓਵਰਲੋਡਿੰਗ ਹੈ, ਸਪੀਡ ਗਵਰਨਰ, ਕੈਮਰਾ ਇਹਨਾਂ ਕੋਲ ਜੀ, ਆਪਣੇ ਹੈਲਪਰ ਇਹ ਹੋਣਾ, ਲੇਡੀ ਹੈਲਪਰ ਹੋਣਾ ਜ਼ਰੂਰੀ ਹੈ। ਇਹ ਇਹਨਾਂ ਦੀ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦੇ ਕੋਲ ਕੋਈ ਵੀ ਕਾਗਜ਼ਾਤ ਨਹੀਂ ਪਾਇਆ ਜਾਂਦਾ, ਫਿਰ ਉਹਨਾਂ ਦੇ ਉਸ ਮੁਤਾਬਕ ਜੀ ਇਹਨਾਂ ਚਲਾਨ ਕੀਤਾ ਜਾਂਦਾ ਜੀ।
ਸਰ, ਇੱਕ ਸਕੂਲਾਂ ਦੀਆਂ ਛੋਟੀਆਂ ਕੈਬਾਂ ਨੇ, ਉਹ 'ਚ 30-30 ਬੱਚੇ ਭਰੇ ਹੋਏ ਪਏ ਨੇ, ਹੁਣੇ ਦੇਖ ਕੇ ਆਏ ਪਿੱਛੇ।
ਸਰ, ਅਸੀਂ ਕੱਲ੍ਹ ਦੇ ਲੱਗੇ ਹੋਏ ਹਾਂ ਜੀ। ਮੈਂ ਕੱਲ੍ਹ ਦੇ ਜੀ 15 ਚਲਾਨ ਕਰਤੇ ਨੇ ਜੀ।
ਸਵੇਰੇ ਜੀ ਅਸੀਂ ਮਾਰਨਿੰਗ 7 ਵਜੇ ਲੱਗੇ ਸੀ ਜੀ ਉਹ ICL ਫਾਟਕ ਕੋਲ, ਉੱਥੇ ਅਸੀਂ 7 ਚਲਾਨ ਕੀਤੇ ਨੇ ਜੀ। ਕੱਲ 8 ਚਲਾਨ ਕੀਤੇ ਸੀ ਜੀ। ਹੁਣ ਸਰ ਇਹ ਬੱਸ ਖੜੀ ਹੈ ਜੀ, ਦੇਖੋ ਇਹਦੇ ਕੋਲ ਫਿਟਨੈਸ ਨਹੀਂ ਹੈ ਤੇ ਇਹਦੇ ਫਿਟਨੈਸ ਨਹੀਂ ਹੈ, ਇਹਦੇ ਕੋਲ ਇੰਸ਼ੋਰੈਂਸ ਨਹੀਂ ਹੈ। ਇਹਦਾ ਵੀ ਮੇਰੇ ਵੱਲੋਂ ਚਲਾਨ ਕੀ ਬਾਉਂਡ ਕੀਤੀ ਹੋਈ ਹੈ। ਜੇਕਰ ਇਹ ਮੇਰੇ ਆਰਸੀ ਪੇਸ਼ ਕਰ ਦੇਣਗੇ ਤਾਂ ਇਹਨਾਂ ਨੂੰ ਛੱਡ ਦਿੱਤਾ ਜਾਏਗਾ ਜੀ ਆਰਸੀ ਰੱਖ ਕੇ, ਕਿਉਂਕਿ ਵਿੱਚ ਬੱਚਿਆਂ ਦਾ ਮਾਮਲਾ ਹੈ, ਕਿਉਂਕਿ ਉਹਨਾਂ ਬੱਚਿਆਂ ਨੂੰ ਜਿਹੜਾ ਜੀ ਅਸੀਂ ਪਹੁੰਚਾਉਣਾ ਹੁੰਦਾ ਟਾਈਮ ਤੇ, ਤੇ ਇਸ ਕਰਕੇ ਇਹਨਾਂ ਨੂੰ ਕਿਹਾ ਕਿ ਆਰਸੀ ਦੇ ਦਿਓ ਤੇ ਆਪਣੀ ਜੇ ਵਹੀਕਲ ਹੈ ਲੈ ਜਾਓ। ਤੇ ਇਸ ਕਰਕੇ ਜੇ ਨਾ ਇਹਨਾਂ ਨੇ ਸਾਨੂੰ ਦਿੱਤਾ ਤੇ ਜੇ ਅਸੀਂ ਕੋਈ ਹੋਰ ਗੱਡੀ ਪ੍ਰੋਵਾਈਡ ਕਰਾ ਕੇ ਤਾਂ ਇਹਨਾਂ ਦਾ ਚਲਾਨ, ਇਹਨਾਂ ਦੀ ਬਾਉਂਡ ਕੀਤਾ ਜਾਊਗਾ ਜੀ।
ਸਰ, ਛੋਟੇ ਅੰਡਰਬ੍ਰਿਜ ਤੇ ਜੇ ਬੜੀ ਵੱਡੀਆਂ ਗੱਡੀਆਂ ਵੀ ਲੰਘਦੀਆਂ ਤੇ ਬੜੀ ਭੀੜ ਹੋ ਜਾਂਦੀ ਹੈ, ਅੱਗੇ ਜਾਮ ਲੱਗ ਜਾਂਦਾ। ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਰ, ਜਿਹੜਾ ਛੋਟਾ ਅੰਡਰਬ੍ਰਿਜ ਹੈ ਉੱਥੋਂ ਨੂੰ ਅਸੀਂ ਹੋਰਡਿੰਗ ਬੋਰਡ ਵੀ ਲਵਾਏ ਹੋਏ ਨੇ ਤੇ ਲੋਕਾਂ ਨੂੰ ਚੈਨਲਾਂ ਰਾਹੀਂ, ਨਿਊਜ਼ ਪੇਪਰ ਨਿਊਜ਼, ਮਤਲਬ ਜਿਹਨੇ ਨਿਊਜ਼ ਪੇਪਰ ਰਾਹੀਂ ਵੀ ਅਸੀਂ ਜੀ ਸਰ ਜਾਣਕਾਰੀ ਦਿੱਤੀ ਗਈ ਹੈ ਸ਼ਹਿਰ ਵਾਸੀਆਂ ਨੂੰ। ਔਰ ਅੱਗੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜਾ ਛੋਟਾ ਅੰਡਰਬ੍ਰਿਜ ਹੈ ਉਹ ਓਨਲੀ ਤਾਂ ਓਨਲੀ ਸ਼੍ਰੀਮਾਨ ਜੀ ਉਹਦੇ ਵਾਸਤੇ ਕਾਰਾਂ ਲਈ ਤੇ ਐਕਟੀਵਾ, ਸਕੂਟਰ, ਮੋਟਰਸਾਈਕਲ ਲਈ ਹੀ ਵਰਤੋਂ 'ਚ ਲਿਆ ਜਾਵੇ। ਜਿਹੜਾ ਨਾਲ ਦਾ ਨਾਲ ਹੀ ਆਪਣੇ 100 ਗਜ ਤੱਕ ਵੱਡਾ ਅੰਡਰਬ੍ਰਿਜ ਬਣਿਆ, ਉਹ ਵੱਡੇ ਵਹੀਕਲ ਸਰ ਉੱਥੋਂ ਹੀ ਕੱਢੇ ਜਾਣ।